ਆਮ ਆਦਮੀ ਪਾਰਟੀ ਪੰਜਾਬ ਦੇ ਵਾਈਸ ਪ੍ਰਧਾਨ ਅਤੇ ਪੰਜਾਬ ਰਾਜਪੂਤ ਕਲਿਆਣ ਬੋਰਡ ਦੇ ਚੇਅਰਮੈਨ ਸਵਰਨ ਸਿੰਘ ਸਲਾਰੀਆ ਨੇ ਪਠਾਨਕੋਟ 'ਚ ਦੋ ਮਹੱਤਵਪੂਰਨ ਨਿਯੁਕਤੀਆਂ ਕੀਤੀਆਂ। ਆਮ ਆਦਮੀ ਪਾਰਟੀ ਪੰਜਾਬ ਦੇ ਵਾਈਸ ਪ੍ਰਧਾਨ ਅਤੇ ਪੰਜਾਬ ਰਾਜਪੂਤ ਕਲਿਆਣ ਬੋਰਡ ਦੇ ਚੇਅਰਮੈਨ ਸਵਰਨ ਸਿੰਘ ਸਲਾਰੀਆ ਨੇ ਅੱਜ ਸੰਗਠਨ ਨੂੰ ਮਜ਼ਬੂਤ ਕਰਨ ਦੇ ਲਈ ਦੋ ਵੱਡੀਆਂ ਨਿਯੁਕਤੀਆਂ ਕੀਤੀਆਂ। ਇਸ ਮੌਕੇ ਤੇ ਚੋਹਾਨਾ ਤੋਂ ਰਾਜੇਸ਼ ਸਲਾਰੀਆ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਦੇ ਨਾਲ ਹੀ 20 ਮੈਂਬਰੀ ਕਮੇਟੀ ਨੂੰ ਵੀ ਨਿਯੁਕਤੀ ਪੱਤਰ ਦੇ ਕੇ ਬੋਰਡ ਵਿੱਚ ਸ਼ਾਮਿਲ ਕੀਤਾ ਗਿਆ। ਦੂਜੇ ਪਾਸੇ ਸੁਜਾਨਪੁਰ ਤੋਂ ਜਸਵੀਰ ਸਿੰਘ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ। ਇਸ ਮੌਕੇ ਚੇਅਰਮੈਨ ਸਲਾਰੀਆ ਨੇ ਕਿਹਾ ਕਿ ਜਸਵੀਰ ਸਿੰਘ ਦੀ ਲੋਕ ਸੇਵਾ ਅਤੇ ਸਮਾਜ ਪ੍ਰਤੀ ਸਮਰਪਣ ਭਾਵਨਾ ਨੂੰ ਦੇਖਦਿਆਂ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਸਲਾਰੀਆ ਨੇ ਭਰੋਸਾ ਦਿਵਾਇਆ ਕਿ ਰਾਜਪੂਤ ਕਲਿਆਣ ਬੋਰਡ ਆਉਣ ਵਾਲੇ ਸਮੇਂ ਵਿੱਚ ਰਾਜਪੂਤ ਸਮਾਜ ਦੀ ਭਲਾਈ ਅਤੇ ਤਰੱਕੀ ਲਈ ਹਰ ਸੰਭਵ ਕਦਮ ਚੁੱਕੇਗਾ। ਇਸ ਮੌਕੇ ਤੇ ਰਾਜਪੂਤ ਕਲਿਆਣ ਬੋਰਡ ਵਿੱਚ ਸ਼ਾਮਿਲ ਕੀਤੇ ਨਾਮ ਥੁੜੂ ਸਿੰਘ ਸਲਾਰੀਆ, ਮਦਨ ਸਿੰਘ ਸਲਾਰੀਆ, ਕੇਵਲ ਸਿੰਘ, ਬਲਬੀਰ ਸਿੰਘ ਸਲਾਰੀਆ, ਬਲਵਾਨ ਸਿੰਘ, ਕਰਨੈਲ ਸਿੰਘ, ਕੁਲਦੀਪ ਸਿੰਘ, ਹਰਜੀਤ ਸਿੰਘ, ਸੁਰਿੰਦਰ ਸਲਾਰੀਆ, ਦਵਿੰਦਰ ਸਿੰਘ, ਰਣਜੀਤ ਸਿੰਘ, ਅਜੀਤ ਸਿੰਘ, ਸੁਭਾਸ਼ ਸਿੰਘ, ਸੰਪੂਰਨ ਸਿੰਘ, ਬਲਵਿੰਦਰ ਸਿੰਘ, ਕੁਲਵੀਰ ਸਿੰਘ, ਸੁਲਿੰਦਰ ਸਿੰਘ, ਸੁਰਿੰਦਰ ਸਿੰਘ, ਦੀਪਕ ਕੁਮਾਰ, ਜਰਨੈਲ ਸਿੰਘ, ਜਸ਼ਪਾਲ ਸਿੰਘ, ਸਬ ਸਿੰਘ, ਸ਼ਕਤੀ ਸਿੰਘ ਅਤੇ ਹਰਬੰਸ਼ ਸਿੰਘ ਸ਼ਾਮਲ ਸਨ।
ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਦੇ ਚੇਅਰਮੈਨ ਸ੍ਰੀ ਸਵਰਨ ਸਲਾਰੀਆ ਜੀ ਤੇ ਆਮ ਆਦਮੀ ਪਾਰਟੀ ਦੇ ਉਪ ਪ੍ਰਧਾਨ ਸ੍ਰੀ ਸਵਰਨ ਸਲਾਰੀਆ ਜੀ ਦਾ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਆਪਣੇ ਪਿੰਡ ਚੋਹਾਨਾ ਦੇ ਰਾਜਪੂਤ ਸੰਗਠਨ ਦਾ ਤੇ ਮੈਂਬਰਾਂ ਦਾ ਤੇ ਸਮੁੱਚੇ ਰਾਜਪੂਤ ਬਰਾਦਰੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਮੈਨੂੰ ਪ੍ਰਧਾਨਗੀ ਲਈ ਜ਼ਿੰਮੇਵਾਰੀ ਸੌਂਪਣ ਲਈ। ਮੈਂ ਇਹ ਜ਼ਿੰਮੇਵਾਰੀ ਬੜੀ ਇਮਾਨਦਾਰੀ ਤੇ ਮਿਹਨਤ ਨਾਲ ਨਿਭਾਵਾਂਗਾ ਤੇ ਸਾਡੇ ਲਈ ਬੜੀ ਫਖਰ ਦੀ ਗੱਲ ਹੈ ਕਿ ਸਾਡੇ ਪਿੰਡ ਦੇ ਇੱਕ ਬੜੀ ਉੱਚੀ ਸ਼ਖਸੀਅਤ ਸ੍ਰੀ ਸਵਰਨ ਸਲਾਰੀਆ ਜੀ, ਜਿਨ੍ਹਾਂ ਨੂੰ ਰਾਜਪੂਤ ਕਲਿਆਣ ਬੋਰਡ ਦਾ ਚੇਅਰਮੈਨ ਚੁਣਿਆ ਗਿਆ, ਸਾਡੇ ਲਈ ਬੜਾ ਇੱਕ ਗਰਵ ਤੇ ਮਾਣ ਦੀ ਗੱਲ ਹੈ। ਸਾਨੂੰ ਸਮੁੱਚੀ ਰਾਜਪੂਤ ਭਾਈਚਾਰੇ ਨੂੰ ਇਹਨਾਂ ਨਾਲ ਜੁੜਨਾ ਚਾਹੀਦਾ ਤੇ ਇਹਨਾਂ ਨੂੰ ਪੂਰੀ ਜ਼ੋਰ ਨਾਲ ਸਮਰਥਨ ਕਰਨਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਸੀਂ ਮੈਂਬਰ ਆਫ ਪਾਰਲੀਮੈਂਟ ਡਿਸਟ੍ਰਿਕਟ ਗੁਰਦਾਸਪੁਰ ਤੋਂ ਇਹਨਾਂ ਨੂੰ ਭਾਰੀ ਮਾਰਜਨ ਨਾਲ ਜਿਤਾਇਆ ਜਾਏ, ਤਾਂ ਕਿ ਸਾਡੀ ਸਮੁੱਚੀ ਜੋ ਰਾਜਪੂਤ ਬਰਾਦਰੀ ਹੈ ਉਹ ਇਕੱਠੀ ਹੋਏ ਇੱਕ ਵਾਰ, ਕਿਉਂਕਿ ਬਾਕੀ ਸਾਰੀਆਂ ਜਿੰਨੀਆਂ ਰਾਜਪੂਤ, ਜਿੰਨੀਆਂ ਵੀ ਅਦਰ ਬਰਾਦਰੀਆਂ, ਇਹ ਸਾਡੇ ਲਈ ਇੱਕ ਬੜਾ ਗੌਰਵ ਦਾ ਟਾਈਮ ਹੈ ਕਿ ਇੱਕ ਸਾਡੇ ਪਿੰਡ ਚੋਂ ਜਿਹੜੇ ਹੈ ਬੜੇ ਮਹਾਨ ਸ਼ਖਸੀਅਤ ਸਾਨੂੰ ਮੌਕਾ ਦਿੱਤਾ ਇੱਕ ਕਿ ਉਹਦੇ ਨਾਲ ਜੁੜਨ ਦਾ ਤੇ ਉਹਦੇ ਥੱਲੇ ਕੰਮ ਕਰਨ ਦਾ। ਤੇ ਮੈਂ ਫਿਰ ਤੋਂ ਤਹਿ ਦਿਲ ਤੋਂ ਉਹਦਾ ਧੰਨਵਾਦੀ ਹਾਂ ਜੋ ਕਲਿਆਣ ਬੋਰਡ ਦੇ ਚੇਅਰਮੈਨ ਸ੍ਰੀ ਸਵਰਨ ਸਲਾਰੀਆ ਜੀ ਦਾ।
ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਆਪ ਪਾਰਟੀ ਸ਼੍ਰੀ ਸਵਰਨ ਸਲਾਰੀਆ ਜੀ ਨੇ ਅਤੇ ਪੰਜਾਬ ਕਲਿਆਣ ਬੋਰਡ ਦੇ ਚੇਅਰਮੈਨ ਨੇ ਮੈਨੂੰ ਰਾਜਪੂਤ ਕਲਿਆਣ ਬੋਰਡ ਦੀ ਤਰਫੋਂ ਅੱਜ ਸੁਜਾਨਪੁਰ ਜ਼ਿਲ੍ਹੇ ਦਾ, ਸੁਜਾਨਪੁਰ ਹਲਕੇ ਦਾ ਮੈਨੂੰ ਇੰਚਾਰਜ, ਰਾਜਪੂਤ ਕਲਿਆਣ ਬੋਰਡ ਦਾ ਇੰਚਾਰਜ ਬਣਾਇਆ ਹੈ।
ਹਲਕੇ ਦਾ,
ਮੈਂ ਸਲਾਰੀਆ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਬੜਾ ਖੁਸ਼ੀ ਦਾ ਦਿਨ ਹੈਗਾ ਕਿ ਜਿਸ ਪਿੰਡ 'ਚ ਮੈਂ ਪੈਦਾ ਹੋਇਆ, ਜਿਸ ਪਿੰਡ ਨੇ ਮੈਨੂੰ ਇੰਨਾ ਪਿਆਰ ਔਰ ਆਸ਼ੀਰਵਾਦ ਦੇ ਕੇ ਅੱਜ ਇਸ ਮੁਕਾਮ ਤੱਕ ਪਹੁੰਚਾਇਆ, ਔਰ ਸਭ ਤੋਂ ਵੱਡੀ ਗੱਲ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਮੇਰੇ ਚੀਫ ਮਿਨਿਸਟਰ, ਸਾਰੀ ਸਮੁੱਚੀ ਲੀਡਰਸ਼ਿਪ, ਆਦਰਨੀय ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਹੈ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਦਾ ਚੇਅਰਮੈਨ ਬਣਾ ਕੇ ਮੇਰੀ ਬਰਾਦਰੀ ਦੀ ਸੇਵਾ ਕਰਨ ਵਾਸਤੇ, ਯਕੀਨ ਨਾਲ ਕਹਿਣਾ, ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰਾਂਗੇ। ਔਰ ਪਿੰਡ ਚੌਹਾਨਾਂ ਵਾਸਤੇ ਸਰਕਾਰ ਪੂਰੇ ਤਾਕਤ ਨਾਲ ਪਿੰਡ ਚੌਹਾਨਾਂ ਦੀ ਹਰ ਸਮੱਸਿਆ ਨੂੰ ਦੂਰ ਕਰੇਗੀ। ਜਿਹੜਾ ਕੁਝ ਬਾਕੀ ਰਹਿ ਜਾਏਗਾ, ਸਵਰਨ ਸਲਾਰੀਆ ਖੁਦ ਕਰੇਗਾ। ਜੇ 2, 4, 10, 20 लाख रुपया लगता भी है, कुछ भी उस गांव के लिए होगा और करके रहेंगे। बाकी राजपूत बरादरी के लिए ਹਮੇਸ਼ਾ ਸਾਡੇ ਰਾਜਪੂਤ ਬਰਾਦਰੀ ਦੀ ਇੱਕ ਕੰਪਲੇਨ ਰਹਿੰਦੀ ਸੀਗੀ ਕਿ ਸਾਡੇ ਕੰਮ ਨਹੀਂ ਹੁੰਦੇ। ਮੈਂ ਰਾਜਪੂਤ ਬਰਾਦਰੀ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕੋਈ ਕੰਮ ਤੁਹਾਡਾ ਕਿਤੇ ਕਿਸ ਲੈਵਲ ਤੇ ਵੀ ਹੋਏ, ਮੈਨੂੰ ਫੋਨ ਕਰੋ। ਮੇਰੇ ਸਾਰੇ ਲੋਕੀ ਹਰ ਏਰੀਆ 'ਚ ਮੇਰਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੋਏਗਾ, ਮੇਰਾ ਹਲਕਾ ਇੰਚਾਰਜ ਹੋਏਗਾ, ਮੇਰਾ ਬਲਾਕ ਪ੍ਰਧਾਨ ਹੋਏਗਾ ਔਰ ਹਰ ਪਿੰਡ 'ਚ ਇੱਕ ਮੇਰਾ ਪਿੰਡ ਦਾ ਪ੍ਰਧਾਨ ਹੋਏਗਾ ਔਰ ਉਹਦੇ ਨਾਲ 20 ਮੈਂਬਰਾਂ ਦੀ ਟੀਮ ਹੋਏਗੀ ਔਰ ਉਹ ਮੈਂਬਰਾਂ ਦੀ ਟੀਮ ਔਰ ਉਹ ਪ੍ਰਧਾਨ ਦੀ ਉਨੀ ਪਾਵਰ ਹੋਏਗੀ ਜਿੰਨੀ ਸਵਰਨ ਸਲਾਰੀਆ ਦੀ। ਹਾਂ, ਮੈਂ ਮੇਰੇ ਪਰਿਵਾਰਾਂ ਨੂੰ ਇਹ ਬੋਲਾਂਗਾ ਕਿ ਰਾਜਪੂਤ ਜਿਹੜੇ ਸਾਡੇ ਹੀਰੋ ਨੇ, ਸੂਰਮੇ ਨੇ, ਜਿਨ੍ਹਾਂ ਨੇ ਬਲੀਦਾਨ ਦਿੱਤੇ ਨੇ ਔਰ ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ, ਉਹਨਾਂ ਦੀ ਇੱਕੋ ਹੀ ਸੋਚ ਸੀਗੀ ਕਿ ਜਿਹੜੇ ਵੀ ਗਰੀਬ ਤਬਕਾ ਤੁਹਾਡੇ ਨਾਲ ਜੁੜਿਆ ਹੈ, ਕੋਈ ਐਸਸੀ, ਐਸਟੀ, ਕੋਈ ਵੀ ਸੁਸਾਇਟੀ ਦਾ ਕਮਜ਼ੋਰ ਬੰਦਾ ਹੈ, ਉਹਦੀ ਮਦਦ ਵੀ ਆਪਾਂ ਜ਼ਰੂਰ ਕਰਨੀ ਹੈ। ਕਿਉਂਕਿ ਕਦੇ ਇਹ ਨਹੀਂ ਉਹਨਾਂ ਦੇ ਦਿਲਾਂ ਵਿੱਚ ਆਏ ਕਿ ਸਿਰਫ ਰਾਜਪੂਤ ਹੀ ਹੈ ਨਾ। ਰਾਜਪੂਤ ਦਾ ਤੇ ਇਤਿਹਾਸ ਰਿਹਾ ਆਪਣਾ ਖੂਨ ਦੇ ਕੇ ਵੀ ਦੂਸਰੇ ਨੂੰ ਬਚਾਉਣਾ।
ਮੈਂ ਹਮੇਸ਼ਾ ਇਹ ਸੋਚਦਾ ਸੀਗਾ ਕਿ ਮੇਰੀ ਬਰਾਦਰੀ ਨੂੰ ਮੌਕਾ ਨਹੀਂ ਮਿਲਿਆ, ਗਵਰਨਮੈਂਟ ਕਦੇ ਮੌਕਾ ਨਹੀਂ ਦਿੰਦੀ, ਪਰ ਹੁਣ ਗਵਰਨਮੈਂਟ ਨੇ ਮੌਕਾ ਦਿੱਤਾ। ਮੈਂ ਯਕੀਨ ਪੂਰੇ ਜੋਸ਼ ਨਾਲ ਕਹਿ ਰਿਹਾ, ਦਿਲ ਦੀ ਗਹਿਰਾਈ ਤੋਂ ਕਹਿ ਰਿਹਾ ਕਿ ਪੰਜਾਬ ਸਟੇਟ ਦਾ ਇੱਕ ਵਾਰੀ ਫਿਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਔਰ ਸਪੈਸ਼ਲੀ ਮੇਰੇ ਚੋਹਾਨਾ ਪਿੰਡ ਦਾ। ਇਹ ਪਹਿਲਾ ਪਿੰਡ ਹੈ ਜਿੱਥੇ ਅੱਜ ਪਿੰਡ ਦਾ ਪ੍ਰਧਾਨ ਔਰ 20 ਮੈਂਬਰ ਦੀ ਟੀਮ ਬਣੀ ਹੈ। ਮੈਂ ਸਾਰੇ ਟੀਮ ਨੂੰ, ਮੇਰੇ ਪ੍ਰਧਾਨ ਰਜੇਸ਼ ਸਲਾਰੀਆ ਜੀ ਨੂੰ ਬਹੁਤ ਬਹੁਤ ਮੁਬਾਰਕ ਔਰ ਮੈਂ ਮੇਰੀ ਟੀਮ ਨੂੰ, ਇਹ ਮੇਰੇ ਪਰਿਵਾਰ ਦੇ ਬੱਚੇ ਨੇ, ਇਹ ਜੋ ਕੁਝ ਕਹਿਣਗੇ ਉਹ ਹੋਏਗਾ। ਇਹਨਾਂ ਦੀ ਹਰ ਤਕਲੀਫ ਪੰਜਾਬ ਗਵਰਨਮੈਂਟ ਦੀ ਤਕਲੀਫ ਹੋਏਗੀ, ਇਹਨਾਂ ਦੀ ਹਰ ਤਕਲੀਫ ਸਵਰਨ ਸਲਾਰੀਆ ਦੀ ਹੋਏਗੀ ਔਰ ਹਰ ਸੂਰਤ ਤੇ ਉਹ ਪੂਰੀ ਹੋਏਗੀ। ਬਹੁਤ ਬਹੁਤ ਨਮਸਕਾਰ ਔਰ ਸਾਰਿਆਂ ਨੂੰ ਇੱਕ ਵਾਰੀ ਬਹੁਤ ਬਹੁਤ ਮੁਬਾਰਕ।